ਬਰਨਾਲਾ ਸ਼ਹਿਰ ਦੀ ਤਪਾ ਮੰਡੀ ਦੇ ਅਨੰਦਪੁਰ ਬਸਤੀ ਦੇ ਵਿੱਚ ਇੱਕ ਮਹਿਲਾ ਦੇ ਵੱਲੋਂ ਫਾਂਸੀ ਲਗਾ ਕੇ ਖੁਦਕੁਸ਼ੀ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਫਕੀਰ ਸਿੰਘ ਪਿੰਡ ਚੁਕੇਰੀਆਂ, ਜ਼ਿਲ੍ਹਾ ਮਾਨਸਾ ਦੀ ਰਹਿਣ ਵਾਲੀ ਇਹ ਮਹਿਲਾ, ਜਿਸ ਦਾ ਬਾਰਾਂ ਸਾਲ ਪਹਿਲਾਂ ਅਨੰਦਪੁਰ ਬਸਤੀ ਤਪਾ ਮੰਡੀ ਦੇ ਰਹਿਣ ਵਾਲੇ ਬਲਵਿੰਦਰ ਸਿੰਘ ਦੇ ਨਾਲ ਵਿਆਹ ਹੁੰਦਾ ਹੈ। ਇੱਕ ਛੋਟਾ ਲੜਕਾ ਤੇ ਧੀ ਵੀ ਹੈ। ਮ੍ਰਿਤਕਾ ਆਪਣੇ ਪਤੀ ਦੇ ਨਾਲ ਘਰ ਦੇ ਵਿੱਚ ਹੱਸੀ ਖੁਸ਼ੀ ਰਹਿ ਰਹੀ ਸੀ, ਪਰ ਘਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਸੱਸ, ਜੇਠ ਤੇ ਜਠਾਣੀ ਤੋਂ ਦੁਖੀ ਹੋ ਕੇ ਉਸ ਦੇ ਵੱਲੋਂ ਅਜਿਹਾ ਖੌਫਨਾਕ ਕਦਮ ਚੁੱਕਿਆ ਗਿਆ। ਉੱਥੇ ਦੱਸਦੀ ਕਿ ਪੇਕਾ ਪਰਿਵਾਰ ਵੱਲੋਂ ਸਹੁਰਿਆਂ ਤੇ ਕਾਫੀ ਗੰਭੀਰ ਇਲਜ਼ਾਮ ਲਗਾਏ ਗਏ ਨੇ ਤੇ ਦੱਸਿਆ ਜਾ ਰਿਹਾ ਕਿ ਸੱਸ, ਜੇਠ ਤੇ ਹੋਰ ਪਰਿਵਾਰਕ ਮੈਂਬਰਾਂ ਦੇ ਵੱਲੋਂ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਤੇ ਉਹਨਾਂ ਇਹ ਵੀ ਦੱਸਿਆ ਕਿ ਸਵੇਰੇ ਉਹਨਾਂ ਦੀ ਧੀ ਦਾ ਮੋਬਾਈਲ ਫੋਨ ਆਇਆ ਸੀ, ਪਰ ਕੁਝ ਦੇਰ ਬਾਅਦ ਉਸ ਦੀ ਮੌਤ ਦੀ ਖਬਰ ਮਿਲੀ ਹੈ। ਤਾਂ ਸਹੁਰਾ ਪਰਿਵਾਰ ਤੇ ਮਾਨਸਿਕ ਰੂਪ ਤੇ ਪਰੇਸ਼ਾਨ ਕਰਨ ਦੇ ਇਲਜ਼ਾਮ ਜਿਹੜੇ ਨੇ ਉਹ ਲਗਾਏ ਗਏ ਨੇ। ਹਾਲਾਂਕਿ ਉੱਧਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਬਿਆਨਾਂ ਦੇ ਆਧਾਰ ਤੇ ਕਾਰਵਾਈ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ। ਪੀੜਤ ਪਰਿਵਾਰ ਨੇ ਇੱਥੇ ਇਸ ਮਾਮਲੇ ਦੇ ਵਿੱਚ ਜਿਹੜੇ ਦੋਸ਼ੀ ਨੇ ਉਹਨਾਂ ਤੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਸਿਕੰਦਰ ਜੀ।
ਮਾਮਲਾ ਕੀ ਹੈ ਬਾਈ ਜੀ?
ਇਹ ਆਪਣੀ ਕੁੜੀ ਦੀ ਜਠਾਣੀ ਜੀ, ਜੇਠ, ਨਣਦ, ਸੱਸ, ਸਹੁਰਾ, ਇੱਕ ਜੇਠ ਦੀ ਕੁੜੀ ਹੈ ਜੀ। ਇਹਨੂੰ ਮੈਂਟਲੀ ਟੌਰਚਰ ਕਰਦੇ ਸੀ ਤੇ ਕਈ ਮਹੀਨੇ ਹੋ ਗਏ ਸੀ। ਹੁਣ ਅੱਜ ਉਹਨਾਂ ਨੇ ਕੁੱਟਮਾਰ ਕੀਤੀ ਇਹਦੇ ਨਾਲ। ਰੱਬ ਨੂੰ ਪਤਾ ਮਾਰੀ ਆ ਜਾਂ ਮਰੀ ਆ ਜੀ। ਸਾਨੂੰ ਤਾਂ ਸਾਢੇ ਦਸ ਵਜੇ ਫੋਨ ਗਿਆ ਵੀ ਤੁਹਾਡੀ ਕੁੜੀ ਦੀ ਡੈਥ ਹੋ ਗਈ।
ਮੰਗ ਕੀ ਕਰਦੇ?
ਹੈ ਜੀ।
ਮੰਗ ਕੀ ਕਰਦੇ ਹੋ?
ਮੰਗ ਤਾਂ ਅਸੀਂ ਇਨਸਾਫ ਭਾਲਦੇ ਹਾਂ ਵੀ ਜਿਨ੍ਹਾਂ ਨੇ ਸਾਡੀ ਕੁੜੀ ਨੂੰ ਮਾਰਿਆ ਉਹਨਾਂ ਨੂੰ ਸਜ਼ਾ ਮਿਲੇ ਬਸ।
ਕੌਣ ਕੌਣ ਦੋਸ਼ੀ ਹੈ ਇਹਦੇ?
ਮੇਨ ਇਹਦੀ ਜਠਾਣੀ, ਜੇਠ, ਉਹਦੀ ਕੁੜੀ, ਜੇਠ ਦੀ ਕੁੜੀ ਮਤਲਬ ਕਿ ਸੱਸ, ਸਹੁਰਾ ਤੇ ਇੱਕ ਨਣਦ। ਇਹ ਘਰ ਵੀ ਮੈਨੂੰ ਲੱਗਦਾ ਨਣਦ ਦੇ ਨਾਮ ਆ। ਜਦੋਂ ਵੀ ਲੜਦੀ ਆ ਇਹਨੂੰ ਐਂ ਕਹਿੰਦੀ ਵੀ ਇੱਕ ਜਿੰਨਾ ਚਿਰ ਰਹਿਣਾ ਰਹੋ, ਇਹ ਤੋਂ ਬਾਅਦ ਇਹ ਘਰ ਮੇਰੀ ਕੁੜੀ ਦਾ ਗਾ। ਇਹ ਸਾਰਿਆਂ ਨੇ ਰਲ ਮਿਲ ਕੇ ਮੈਂਟਲੀ ਟੌਰਚਰ ਕਰਕੇ ਸਾਰਾ ਕਾਂਡ ਕੀਤਾ ਜੀ ਇਹ।
ਕੀ ਨਾਮ ਹੈ ਤੁਹਾਡਾ?
ਸਿਕੰਦਰ ਸਿੰਘ ਜੀ।
ਬਾਰਾਂ ਸਾਲ ਹੋ ਗਏ ਸੀ ਜੀ ਮੇਰੀ ਧੀ ਵਿਆਹੀ ਨੂੰ। ਉਦੋਂ ਦੀ ਤੰਗ ਕਰਦੇ ਸੀ ਜੇਠ, ਜਠਾਣੀ, ਨਣਦ, ਸੱਸ, ਸਹੁਰਾ, ਸਾਰੇ ਜਾਣੇ ਤੰਗ ਕਰਦੇ ਸੀਗੇ। ਹੁਣ ਦਸ ਦਿਨ ਹੋ ਗਏ ਸੀ ਘਰੇ ਕਲੇਸ਼ ਪਏ ਨੂੰ। ਉਦੋਂ ਦਾ ਘਰੇ ਕਲੇਸ਼ ਸੀਗਾ। ਅੱਜ ਵੀ ਸਾਨੂੰ ਨਹੀਂ ਪਤਾ ਵੀ ਇਹਨਾਂ ਨੇ ਕੀ ਕੀਤਾ ਮੇਰੀ ਧੀ ਨੂੰ ਵੀ ਕੀ ਨਹੀਂ ਕੀਤਾ। ਸਾਢੇ ਅੱਠ ਵਜੇ ਮੇਰੇ ਨਾਲ ਗੱਲ ਹੋਈ ਆ, ਵਧੀਆ ਸੀਗੀ। ਉਦੋਂ ਬਾਅਦ ਮੇਰੀ ਵੱਡੀ ਕੁੜੀ ਨਾਲ ਗੱਲ ਹੋਈ ਆ, ਉਦੋਂ ਵੀ ਵਧੀਆ ਸੀਗੀ। ਉਦੋਂ ਬਾਅਦ ਹੀ ਇਹਨਾਂ ਨੇ ਸਾਨੂੰ ਅੱਧ- ਅੱਧੇ ਘੰਟੇ ਬਾਅਦ ਫੋਨ ਕਰਤਾ ਵੀ ਉਹਨੇ ਤਾਂ ਫਾਹਾ ਲੈ ਲਿਆ। ਮੈਂ ਹੁਣ ਮੈਂ ਸਾਰਿਆਂ ਨੂੰ ਕਹਿੰਦੀ ਆ ਵੀ ਮੇਰੀ ਧੀ ਦਾ ਉੱਤਾ ਚੱਕਿਆ ਜਾਵੇ, ਸਾਰੇ ਗੱਲ ਬੋਚਣ ਮੇਰੀ ਧੀ ਦੀ। ਆਏ ਨਹੀਂ ਵੀ ਮੈਂ ਮੈਂ ਆਪਦੀ ਧੀ ਨੂੰ ਸੈਂਤ ਕੇ ਅੰਦਰ ਬਹਿ ਜਾ।
ਸਾਰੇ ਅੰਦਰ ਹੋਣੇ ਚਾਹੀਦੇ ਨੇ। ਜਦੋਂ ਮਰਵਾਈ ਹੈ ਮੇਰੀ ਧੀ, ਇਹਨਾਂ ਨੇ ਮਾਰੀ ਹੈਗੀ। ਜੁੰਡੇ ਮੇਰੀ ਧੀ ਦੇ ਖਿੰਡੇ ਪਏ ਨੇਗੇ। ਉਹ ਤਾਂ ਕਹਿੰਦੇ ਕਿਤੇ ਫਾਹਾ ਲੈ ਲਿਆ, ਜੁੰਡੇ ਮੇਰੀ ਧੀ ਦੇ ਖਿੰਡੇ ਪਏ ਨੇ, ਨਹੁੰ ਮੇਰੀ ਧੀ ਦੇ ਵੱਜੇ ਪਏ ਨੇਗੇ। ਉਹ ਕਿਹਨੇ ਮਾਰੇ ਫੇਰ? ਮੇਰੀ ਆਪੇ ਮਾਰ ਲਏ ਉਹਨੇ, ਕੀ ਪਤਾ ਜੀ। ਅਸੀਂ ਸਾਨੂੰ ਤਾਂ ਫੋਨ ਕੀਤਾ ਇਹਨਾਂ ਨੇ, ਕੀ ਪਤਾ ਸਾਨੂੰ ਕਿਹੜੇ ਕਿਹੜੇ ਚਿੰਬੜੇ ਨੇਗੇ। ਸਾਨੂੰ ਤਾਂ ਫੋਨ ਕੀਤਾ ਇਹਨਾਂ ਨੇ ਵੀ ਆ ਜਾਓ।
ਕਿਹੜਾ ਹੁੰਦਾ ਸੀ?
ਦਸ ਦਿਨ ਹੋ ਗਏ ਸੀ। ਜੇਠ ਦੀ ਕੁੜੀ ਇਹਨਾਂ ਨੇ ਲਿਆ ਰੱਖੀ ਹੈ, ਕਹਿੰਦੇ ਅਸੀਂ ਇੱਥੇ ਰੱਖਾਂਗੇ, ਤੂੰ ਰੋਟੀ ਦੇ। ਜਠਾਣੀ ਵੀ ਕਹਿੰਦੀ ਮੇਰੀ ਕੁੜੀ ਨੂੰ ਤੂੰ ਸਾਂਭ, ਮੈਥੋਂ ਸਾਂਭਦੀ ਨਹੀਂ। ਜੇਠ ਵੀ ਕਹਿੰਦਾ ਤੂੰ ਸਾਂਭ। ਇਹ ਕਹਿੰਦੀ, ਇਹਨੇ ਕਹੇ ਤਾਂ ਵੀ ਮੈਂ ਵੀ ਨਹੀਂ ਸਾਂਭਦੀ। ਇਹਦੇ ਤੇ ਵੀ ਤੂੰ ਉਹ ਕੁੜੀ ਨੂੰ ਕਿਉਂ ਨਹੀਂ ਰੱਖਦੀ ਗੀ? ਮੁਟਿਆਰ ਜਵਾਨ ਹੈਗੀ, ਆਖੇ ਨਹੀਂ ਲੱਗਦੀ। ਮੇਰੀ ਕੁੜੀ ਨੂੰ ਕੁੱਟਦੀ ਵੀ ਆ ਉਹ ਜੇਠ ਦੀ ਕੁੜੀ। ਅਸੀਂ ਤਾਂ ਹੁਣ ਐਂ ਕਹਿੰਦੇ ਆ ਵੀ ਮ- ਮੇਰੀ ਧੀ ਮਰ ਗਈ, ਮੇਰੀ ਧੀ ਦਾ ਮ- ਮੇਰਾ ਕੰਮ ਨਿਬੜ ਗਿਆ, ਵੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈਗੀ। ਮੇਰੀ ਧੀ ਦੇ ਕਤਲਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇਹਦੇ ਕਾਤਲ ਬੁੜੀ, ਬੁੜਾ, ਸੱਸ, ਸਹੁਰਾ, ਜੇਠ, ਜਠਾਣੀ, ਨਣਦ ਤੇ ਉਹ ਜਿਹੜੀ ਐਡੀ ਕੁੜੀ ਆ ਉਹ।
ਇਹੀ ਨਾ ਮੇਰਾ
ਮਾਮਲਾ ਕੀ ਹੈ ਬਾਈ ਜੀ ਇਹ?
ਮਾਮਲਾ ਕੁਛ ਨਹੀਂ, ਘਰਦਿਆਂ ਨੇ ਥੋੜ੍ਹਾ ਸੂ ਸੁਸਾਈਡ ਕਰ ਲਿਆ ਆਪਸੀ। ਬੀਪੀ ਬੂਪੀ ਵੱਧਦਾ ਸੀ ਉਹਦਾ ਮਾੜਾ ਮੋਟਾ, ਇਹ ਬੋਲ ਬੋਲ ਪੈਂਦੀ ਸੀ ਕਿਸੇ ਨਾਲ, ਉਹਦਾ ਬੀਪੀ ਵਧ ਜਾਂਦਾ ਸੀ, ਪਤਾ ਨਹੀਂ ਲੱਗਦਾ ਸੀ ਉਹਨੂੰ ਕੀ ਕਰਦੀ ਆ। ਬਸ ਪਤਾ ਹੀ ਨਹੀਂ ਲੱਗਿਆ, ਫੋਨ 'ਤੇ ਲੜੀ ਹੋਊ ਕਿਸੇ ਨਾਲ, ਬਸ ਬੀਪੀ ਵੱਧ ਗਿਆ, ਉਹ ਤੋਂ ਬਾਅਦ 'ਚ ਫਾਹਾ ਲੈ ਲਿਆ ਉਹਨੇ।
ਤੁਹਾਡੇ ਤੇ ਦੋਸ਼ ਲਾਇਆ ਪਰਿਵਾਰ ਤੇ ਵੀ ਨਹੀਂ ਸੀ, ਕੀ ਕਹਿਣਾ ਚਾਹੁੰਦੇ ਹੋ?
ਉਹ ਬੇਬੁਨਿਆਦ ਨਹੀਂ, ਇਨਕੁਆਰੀ ਕੀਤੀ ਜਾਵੇ ਜੇ ਕੋਈ ਲੱਗਦਾ। ਜਦੋਂ ਮੈਂ ਆਪਦੇ ਪਰਿਵਾਰ ਨਾਲ ਕਦੇ ਲੜਿਆ ਬੋਲਿਆ ਨਹੀਂ ਸੀ, ਮੇਰੇ 'ਤੇ ਕਰੀ ਜਾਵੇ ਕੋਈ ਚੱਕਰ ਨਹੀਂ। ਫਾਲਤੂ ਤਾਂ ਕਿਸੇ ਦੇ ਪਿਛਲੀਆਂ ਲੜਾਈਆਂ ਛੱਡ ਕੇ ਫਾਲਤੂ ਕਿਸੇ 'ਤੇ ਦੋਸ਼ ਲਾਉਣਾ ਗਲਤ ਗੱਲ ਆ। ਅੱਜ ਜਿਹਦੇ ਪਿੱਛੇ ਦੋਸ਼ ਲਾਈ ਜਾਂਦੇ ਆ, ਪਹਿਲੀ ਗੱਲ ਤਾਂ ਉਹੀ ਵਧੀਆ ਬੋਲਚਾਲ ਸੀ ਸਾਡੀ। ਹੁਣ ਦੋ ਚਾਰ ਦਿਨ ਪਹਿਲਾਂ ਵੀ ਕੁੜੀ ਪ੍ਰਾਹੁਣਾ ਆ ਕੇ ਗਏ ਆ। ਫਾਲਤੂ ਕਿਸੇ ਦਾ ਨਾਂ ਲੈਣ ਦਾ ਕੋਈ ਫਾਇਦਾ ਨਹੀਂ। ਵਧੀਆ ਗੱਲਾਂ ਬਾਤਾਂ, ਹਾਸੇ ਖੇਡੇ, ਸੁਬਾਹ ਉਹ ਜਲਦੀ ਚਲੇ ਗਏ। ਮੈਂ ਚੰਡੀਗੜ੍ਹ ਜਾਣਾ ਸੀ, ਮੈਂ ਚੰਡੀਗੜ੍ਹ ਵਗ ਗਿਆ। ਹੋਰ ਕੋਈ ਗੱਲਬਾਤ ਨਹੀਂ ਹੈ, ਬਸ ਪਤਾ ਹੀ ਨਹੀਂ ਲੱਗਿਆ।
ਉਸ ਟਾਈਮ ਉਦੋਂ ਤੁਸੀਂ ਕਿੱਥੇ ਸੀਗੇ?
ਮੈਂ ਬਸ ਨੌ ਸਾਢੇ ਨੌ ਵਜੇ ਮੈਨੂੰ ਰੋਟੀ ਖਾ ਕੇ ਮੈਂ ਕੰਮ 'ਤੇ ਗਿਆ ਜੀ। ਜਾ ਕੇ ਮੈਂ ਗੱਡੀ ਕੱਢੀ ਆ, ਪੰਜ ਕੁ ਮਿੰਟਾਂ ਬਾਅਦ ਫੋਨ ਆ ਗਿਆ ਸੀ ਵੀ ਤੁਸੀਂ ਘਰੇ ਆ ਜਾਓ। ਮੈਂ ਕਿਹਾ ਚੱਲ ਮੈਂ ਦਸ ਮਿੰਟਾਂ ਤੱਕ ਆਉਂਦਾ। ਬਸ ਦਸ ਕੁ ਮਿੰਟ ਹੋਏ ਹੀ ਹੋਣਗੇ, ਬਸ ਜਦੋਂ ਨੂੰ ਮੈਂ ਆਇਆ, ਮੈਂ ਬਾਹਰ ਖੋਲ੍ਹਿਆ, ਮੈਂ ਦੇਖਿਆ ਉੱਤੇ ਲਮਕੀ ਜਾਂਦੀ ਸੀ।
ਉਹ ਇਕੱਲਾ ਬੰਦਾ ਕੀ ਕਰੇ, ਉਹ ਚੁੰਨੀ ਨੂੰ ਹੱਥ ਪੈ ਗਿਆ ਮੇਰਾ, ਨੀਚੇ ਖਿੱਚਿਆ ਉੱਪਰ, ਰੌਲਾ ਪਾਇਆ, ਭੱਜ ਕੇ ਮੈਂ ਬਾਹਰ ਗਿਆ। ਮੈਨੂੰ ਆਪ ਨੂੰ ਨਹੀਂ ਪਤਾ ਲੱਗਿਆ। ਮੈਂ ਦੋ ਤਿੰਨ ਜਣਿਆਂ ਨੂੰ ਫੋਨ ਵੀ ਕਰਤੇ, ਮੈਂ ਉਹਦੇ ਰਿਸ਼ਤੇਦਾਰ ਨੂੰ ਵੀ ਕਰਤੇ। ਉਹ ਹੋਇਆ ਤਾਂ ਸਾਡੇ ਨਾਲ ਧੱਕਾ ਹੀ ਆ, ਚਾਹੇ ਆਪ ਕਰ ਲੈ ਚਾਹੇ ਪਰਮਾਤਮਾ ਨੇ ਕਰਤਾ, ਪਰ ਕਿਸੇ ਨਾਲ ਨਾ ਕਰੇ। ਜਿਹੜੇ
ਜਿਹੜਾ ਤੁਹਾਡੇ ਪਰਿਵਾਰ ਦੇ ਪੰਜ ਜਣੇ ਤੇ ਪਰਚਾ ਦਰਜ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਉਹਦੀ ਇਨਕੁਆਇਰੀ ਕੀਤੀ ਆ ਬਈ। ਵੈਸੇ ਮੈਂ ਕਹਿਣਾ ਨਹੀਂ ਚਾਹੁੰਦਾ, ਮਰੀਆ ਮੇਰੇ ਵੀ ਘਰ ਦਾ ਜੀ ਗਿਆ। ਮੈਂ ਉਹਦੇ ਬੱਚੇ ਪਾਲਣੇ ਆ, ਛੋਟੇ ਛੋਟੇ ਮੇਰੇ ਬੱਚੇ ਨੇ, ਸਾਥੋਂ ਬਿਨਾਂ ਇਹਨਾਂ ਨੇ ਕਿਸੇ ਨੇ ਨਹੀਂ ਦੇਖਣਾ। ਸਾਥੋਂ ਬਿਨਾਂ ਮੇਰੇ ਬੱਚੇ ਨੂੰ ਕਿਸੇ ਨੇ ਨਹੀਂ ਦੇਖਣਾ। ਬਸ ਅਸੀਂ ਤਾਂ ਤਿੰਨੇ ਚਾਰੇ ਜਣੇ ਸੀ, ਚਾਰਾਂ ਤੋਂ ਬਿਨਾਂ ਸਾਡੀ ਕਿਸੇ ਨਾਲ ਨਾ ਕੋਈ ਲੜਾਈ ਝਗੜਾ ਨਾ ਕੋਈ। ਨਾ ਪਰਮਾਤਮਾ ਸਾਡੇ ਬਲ ਬਖਸ਼ੇ ਸਾਨੂੰ ਹੁਣ ਤਾਂ।
ਕੱਲ੍ਹ ਮਿਤੀ ਸਤਾਰਾਂ ਨੌ ਚੌਵੀ ਨੂੰ ਜਦੋਂ ਪੁਲਿਸ ਪਾਰਟੀ ਨੂੰ ਇਤਲਾਹ ਮਿਲੀ ਵੀ ਇੱਦਾਂ ਦਾ ਇੱਕ ਲੜਕੀ ਨੇ ਸੁਸਾਈਡ ਕੀਤਾ ਹੈ, ਤਾਂ ਸਾਡੇ ਆਈਓ ਏਐਸਆਈ ਕਰਮਜੀਤ ਸਿੰਘ, ਐਸਐਚਓ ਸੰਦੀਪ ਸਿੰਘ ਇਹ ਮੌਕੇ 'ਤੇ ਗਏ ਆ। ਮੌਕੇ 'ਤੇ ਜਾ ਕੇ ਦੇਖਿਆ ਵੀ ਇੱਕ ਪੈਂਤੀ ਕੁ ਸਾਲ ਦੀ ਲੜਕੀ ਹੈ, ਔਰਤ ਹੈ, ਸ਼ਾਦੀਸ਼ੁਦਾ, ਦੋ ਬੱਚੇ ਨੇ। ਤਾਂ ਉਹਨੇ ਮਤਲਬ ਫਾਹਾ ਲਿਆ ਸੀ ਤੇ ਉਹ ਉਹਨਾਂ ਨੇ ਮੰਜੇ 'ਤੇ ਪਾਈ ਹੋਈ ਸੀਗੀ, ਉਹਦੇ ਵਿੱਚ ਗਲ 'ਤੇ ਨਿਸ਼ਾਨ ਸੀਗਾ। ਜਦੋਂ ਉਹਨਾਂ ਪੜਤਾਲ ਕੀਤੀ ਵੀ ਉਹਨੇ ਪੱਖੇ ਦੇ ਨਾਲ ਲਟਕ ਕੇ ਆਪਣੀ ਜੀਵਨ ਲੀਲਾ ਖਤਮ ਕੀਤੀ ਹੈ। ਹਲ
ਕਿਤੇ ਇਹਦੇ ਕਿਹਦੇ ਕਿਹਦੇ ਤੇ ਪਰਚਾ ਦਰਜ ਕੀਤਾ ਜੀ?
ਇਹਦੇ 'ਤੇ ਮਤਲਬ ਜੋ ਉਹਨਾਂ ਦੇ ਪਰਿਵਾਰ ਵੱਲੋਂ ਦੋਸ਼ ਲਾਏ ਗਏ ਆ ਵੀ ਸਾਡੀ ਕੁੜੀ ਨੂੰ ਬਾਰਾਂ ਸਾਲ ਹੋ ਗਏ ਸ਼ਾਦੀ ਕੀਤੇ ਨੂੰ, ਦੋ ਬੱਚੇ ਆ, ਇਹਦਾ ਸਹੁਰਾ ਪਰਿਵਾਰ ਜਿਹੜਾ ਉਹ ਬਹੁਤ ਜ਼ਿਆਦਾ ਤੰਗ ਕਰਦਾ ਸੀ। ਖਾਸ ਕਰਕੇ ਉਹਨਾਂ ਨੇ ਉਹਨਾਂ ਦੀ ਮਾਂ ਆਪਣਾ ਜਿਹੜਾ ਉਹਦਾ ਨਾਮ ਚਰਨਜੀਤ ਕੌਰ, ਉਹਦਾ ਨਾਂ ਲਿਆ ਵੀ ਉਹਦੀ ਸੱਸ ਜਿਹੜੀ ਸੀ ਕੁੜੀ ਦੀ ਜਾਣੀ ਉਹ ਬਹੁਤ ਪਰੇਸ਼ਾਨ ਕਰਦੀ ਸੀ। ਅਤੇ ਇੱਕ ਇਹਨਾਂ ਦੀ ਭਤੀਜੀ ਕੋਈ ਸਕੂਲ 'ਚ ਪੜ੍ਹਦੀ ਕੁੜੀ ਪਲੱਸ ਵਨ ਦੇ ਵਿੱਚ, ਉਹਦਾ ਉਹ ਮਤਲਬ ਸ਼ਾਇਦ ਮਾਈਨਰ ਨਾ ਹੋਵੇ ਉਹ ਲੜਕੀ ਅੰਕੂ, ਅਤੇ ਇੱਕ ਉਹਦੀ ਭਰਜਾਈ ਜਿਹਦਾ ਨਾਂ ਸਰਬਜੀਤ ਕੌਰ ਹੈ। ਇਹ ਤਿੰਨਾਂ ਜਣਿਆਂ ਦਾ ਮਤਲਬ ਬਹੁਤ ਜ਼ਿਆਦਾ ਸੀ। ਅਤੇ ਫਿਰ ਉਹ ਬਿਆਨ ਦੇ ਵਿੱਚ ਉਹਨਾਂ ਨੇ ਦੂਜੇ ਦਾ ਵੀ ਲਿਖਾਇਆ ਵੀ ਜਿਹੜੀ ਇਹਨਾਂ ਦੀ ਨਨਾਣ ਸੀ ਵੀ ਉਹਦਾ ਵੀ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ 'ਚ ਬਹੁਤ ਜ਼ਿਆਦਾ ਰੋਲ ਸੀਗਾ। ਅਤੇ ਇਹ ਪੰਜ ਜਣਿਆਂ 'ਤੇ ਅਸੀਂ ਪਰਚਾ ਦਰਜ ਕੀਤਾ। ਇੱਕ ਉਹ ਲੜਕੀ ਦੇ ਨਨਾਣ, ਉਹਦੀ ਸੱਸ, ਉਹਦੀ ਜੇਠ ਜਠਾਣੀ ਅਤੇ ਇੱਕ ਉਹ ਭਤੀਜੀ 'ਤੇ।
ਕਿਹੜੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਸਰ?
ਇਹ ਜੀ ਇਹਨਾਂ 'ਤੇ ਧਾਰਾ ਤੇ ਲਾਈਆਂ ਨੇ ਜੀ ਇੱਕ ਸੌ ਅੱਠ ਇਕਾਹਠ ਦੋ ਬੀ ਐਨ ਐਸ।
ਕੋਈ ਗ੍ਰਿਫਤਾਰੀ ਹੋ ਚੁੱਕੀ ਹੈ ਸਰ?
ਨਹੀਂ, ਅਜੇ ਗ੍ਰਿਫਤਾਰ ਇਹਨਾਂ ਨੂੰ ਕਰ ਰਹੇ ਹਾਂ ਜੀ, ਇਹਦੀ ਇਹਦੀ ਪੜਤਾਲ ਵੀ ਚੱਲ ਰਹੀ ਹੈ, ਕਿਉਂਕਿ ਅਜੇ ਇਹ ਰਾਤ ਇਹਨਾਂ ਨੇ ਬਿਆਨ ਲਿਖਾਇਆ ਹੈ ਅਤੇ ਅੱਜ ਉਹਨਾਂ ਦਾ ਪੋਸਟਮਾਰਟਮ ਕਰਕੇ ਬਾਡੀ ਨੂੰ ਪੋਸਟਮਾਰਟਮ ਕਰਾ ਕੇ ਵਾਰਸਾਂ ਦੇ ਹਵਾਲੇ ਕੀਤਾ ਸੀ। ਮੇਰਾ ਉਹਨਾਂ ਦਾ ਸੰਸਕਾਰ ਹੋ ਗਿਆ ਹੁਣ ਉਹਨਾਂ ਇਸ ਟਾਈਮ 'ਤੇ ਤੇ ਹੁਣ ਸਾਡੇ ਆਈਓ ਜਿਹੜੇ ਆ ਉਹ ਰੇਡ ਕਰਨ ਲਈ ਨਿਕਲੇ ਹੋਏ ਆ। ਜਿਵੇਂ ਜਿਵੇਂ ਗ੍ਰਿਫਤਾਰੀ ਹੋਏਗੀ, ਤੁਹਾਨੂੰ ਉਹਦੇ ਬਾਰੇ ਇਤਲਾਹ ਦੇ ਦਿਆਂਗੇ।
ਪਰ ਦੂਜੇ ਪਾਸੇ ਸਰ, ਇਹ ਦੋਸ਼ਾਂ ਨੂੰ ਵੀ ਨਕਾਰਿਆ ਜਾ ਰਿਹਾ ਵੀ ਯਾਨੀ ਕਿ ਜਿਹੜੇ ਪਰਿਵਾਰ ਤੇ ਮਾਮਲਾ ਦਰਜ ਹੋਇਆ ਵੀ ਯਾਨੀ ਕਿ ਇਨਸਾਫ ਦੀ ਗੁਹਾਰ ਵੀ ਲਾਈ ਜਾ ਰਹੀ ਹੈ ਪਰਿਵਾਰ ਵੱਲੋਂ।
ਦੇਖੋ, ਇਨਸਾਫ ਪੜਤਾਲ ਕਰਨ ਤੇ ਹੀ ਹੋਣਾ। ਪੜਤਾਲ 'ਚ ਜਿਹੜੀ ਗੱਲ ਸਾਹਮਣੇ ਆਏਗੀ, ਉਹਦੇ ਮੁਤਾਬਕ ਹੀ ਅਸੀਂ ਕਾਰਵਾਈ ਕਰਾਂਗੇ। ਅਸੀਂ ਆਪ ਇਹ ਚਾਹੁੰਦੇ ਹਾਂ, ਕਿਉਂਕਿ ਇਹ ਜੁਰਮ ਵੱਡਾ ਹੈ ਔਰ ਇਸ ਜੁਰਮ ਦੇ ਵਿੱਚ ਦੋਸ਼ ਤਾਂ ਲੱਗਦੇ ਆ, ਦੋਸ਼ ਇੱਕ ਦੂਜੇ ਦੇ ਲੱਗਦੇ, ਪਰ ਦੋਸ਼ਾਂ ਬਾਰੇ ਅਸਲੀਅਤ ਪਤਾ ਲੱਗਣ ਤੇ ਹੀ ਅਸੀਂ ਇਹਨਾਂ ਦੀ ਗ੍ਰਿਫਤਾਰੀ ਪਾਵਾਂਗੇ।